ਬਾਈਕ ਤੇ ਬੱਚਾ ਆ ਰਿਹਾ ਸੀ ਤੇ chinador ਸੀ, ਉਹਦੇ ਗਲੇ 'ਚ ਕਿਸ ਤਰ੍ਹਾਂ ਅੜੀ ਹੈ ਤੇ ਬਹੁਤ ਜ਼ਿਆਦਾ ਡੂੰਘਾ ਕੱਟ ਲੱਗਿਆ ਹੈ।
ਡੋਰ ਨਾਲ ਵੱਢਿਆ ਗਿਆ ਜੀ, ਤੇ ਇੱਕ ਕੋਠੇ ਤੋਂ ਲੱਗ ਕੇ ਬੇੜੀ ਤੇ ਲਟਕੀ ਹੋਈ ਸੀ, ਠੀਕ ਹੈ ਜੀ। ਤੇ ਬੱਚਾ ਆ ਰਿਹਾ ਸੀ ਫੋਟੋ ਕਾਪੀਆਂ ਕਰਵਾ ਕੇ।
ਇੱਕ ਮਿੰਟ।
ਕੀ ਨਾਮ ਸੀ ਤੁਹਾਡਾ?
ਸੁਭਾਸ਼ ਬਾਵਾ ਜੀ।
ਸੁਭਾਸ਼ ਜੀ, ਕਿਵੇਂ ਹੋਇਆ ਇਹ ਹਾਦਸਾ, ਪਤਾ ਲੱਗਿਆ?
ਭਾਈ, ਅਸੀਂ ਬਾਹਰ ਬੈਠੇ ਸੀ ਮਾਰਕੀਟ ਧਰਮਨਗਰੀ, ਇਹ ਹਾਦਸਾ ਹੋਇਆ ਜੀ। ਪੰਜ ਪੀਰ ਰੋਡ ਤੇ ਤਹਿਸੀਲ ਦੀ ਬੈਕ ਸਾਈਡ ਜੀ। ਅਸੀਂ ਬਾਹਰ ਬੈਠੇ ਸੀ, ਅਸੀਂ ਮਾਰਕੀਟ ਵਾਲੇ ਆ। ਲੜਕਾ ਬਾਈਕ ਤੇ ਜਾ ਰਿਹਾ ਸੀ ਇਹ। ਤੇ ਅਚਾਨਕ ਇਹ ਆਹ ਵਾਲੀ ਡੋਰ ਸੀ, ਬੇਰੀ ਹੈਗੀ ਸੀ ਉੱਥੇ, ਬੇਰੀ ਦੇ ਨਾਲ ਐਵੇਂ ਲਟਕੀ ਹੋਈ ਸੀ, ਦੇਖ ਨਹੀਂ ਰਹੀ ਸੀ, ਪਤੰਗ ਟੁੱਟੀ ਸੀ ਤੇ ਉਹ ਲਟਕ ਰਹੀ ਸੀ ਐਵੇਂ। ਅਚਾਨਕ ਇਹ ਲੜਕਾ ਆ ਰਿਹਾ ਸੀ ਬਾਈਕ ਤੇ, ਇਹਦੇ ਗਲੇ ਤੇ ਲੱਗੀ, ਇਹ ਸਾਡੇ ਕੋਲੇ ਆ ਕੇ ਡਿੱਗ ਗਿਆ ਇੱਕੋਦਮ। ਬਾਈਕ ਇਹਦਾ ਬੈਲੈਂਸ ਆਊਟ ਹੋ ਗਿਆ ਇਹਦਾ ਤੇ ਸਾਡੇ ਕੋਲੇ ਆ ਕੇ ਡਿੱਗ ਗਿਆ ਜੀ। ਇਹ ਬਹੁਤ ਖਤਰਨਾਕ ਡੋਰ ਹੈ, ਤੁਸੀਂ ਆ ਵੇਖੋ ਜੀ, chinador ਹੈ ਜਿਹੜੀ।
ਕਿੰਨਾ ਕੁ ਵੱਢਿਆ ਗਿਆ ਗਲਾ?
ਗਲਾ ਤਾਂ ਬਹੁਤ ਡੂੰਘਾ ਵੱਢਿਆ ਗਿਆ, ਦਿਖ ਰਿਹਾ ਸੀ, ਬਲੀਡਿੰਗ ਹੋ ਰਹੀ ਸੀ, ਰੁਮਾਲ ਨਾਲ ਵੀ ਨਹੀਂ ਖੂਨ ਰੁਕ ਰਿਹਾ ਸੀ ਜੀ। ਡਬਲ ਰੁਮਾਲ ਕਰ ਲਿਆ ਸੀ ਲੜਕੇ ਨੇ, ਐਵੇਂ ਲਾਇਆ ਤਾਂ ਵੀ ਨਹੀਂ ਰੁਕਿਆ, ਬਹੁਤ ਕਟਿੰਗ ਹੋਈ ਹੈ ਗਲੇ ਦੀ।
ਹੁਣ ਕਿੱਥੇ ਲੈ ਕੇ ਆਏ ਹੋ?
ਸਰ, ਨਾਗਪਾਲ ਹਸਪੀਟਲ ਲੈ ਕੇ ਆਏ ਹਾਂ ਜੀ।
ਚਲੋ ਮੌਕੇ ਤੇ ਚਲੋ 5 ਮਿੰਟ ਲੱਗੇ, ਸਾਰਾ ਦੇਖਿਆ।
ਭੈਣ ਜੀ, ਕੀ ਨਾਮ ਕੀ ਹੈ ਤੁਹਾਡਾ?
ਕੁਲਵਿੰਦਰ ਕੌਰ।
ਬੇਟੇ ਦਾ ਕੀ ਨਾਮ ਹੈ?
ਕਰਨਦੀਪ।
ਇਹ ਕਿਵੇਂ ਹੋਇਆ ਹਾਦਸਾ, ਕਿਵੇਂ ਹੋਇਆ?
ਪਤਾ ਨਹੀਂ ਵੀਰ ਜੀ, ਘਰੋਂ ਨੋਟਿਸ ਕਢਾਉਣ ਹੀ ਗਿਆ ਇਹ।
ਅੱਛਾ।
ਅੱਗੋਂ ਨਹੀਂ ਮੈਨੂੰ ਰਸਤੇ 'ਚ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਠੀਕ ਹੈ। ਨਹੀਂ, ਡੋਰੀ ਨਾਲ ਕੱਟੀ ਗਲਾ?
ਹਾਂਜੀ ਹਾਂਜੀ, ਇਹ ਡੋਰ ਹੀ ਗਿਰੀ, ਉਹ ਦੇਖ ਲਓ, ਆਪਰੇਸ਼ਨ ਥੀਏਟਰ 'ਚ ਪਿਆ ਕਰ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ, ਜੋ ਲੋਕ chinador ਦਾ ਇਸਤੇਮਾਲ ਕਰ ਰਹੇ ਹੈ?
ਸਾਨੂੰ ਇਨਸਾਫ ਹੀ ਚਾਹੀਦਾ ਡੋਰ ਤੋਂ।
ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਗੁਲਸ਼ਨ ਸੋਨੀ ਹੈ ਜੀ।
ਗੁਲਸ਼ਨ ਜੀ, ਕਿਵੇਂ ਹੋਇਆ ਹਾਦਸਾ?
ਇਹ ਬਸ ਬਾਈਕ ਤੇ ਬੱਚਾ ਆ ਰਿਹਾ ਸੀ ਤੇ chinador ਸੀ, ਉਹਦੇ ਗਲੇ 'ਚ ਕਿਸ ਤਰ੍ਹਾਂ ਅੜੀ ਹੈ ਤੇ ਬਹੁਤ ਜ਼ਿਆਦਾ ਡੂੰਘਾ ਕੱਟ ਲੱਗਿਆ ਹੈ। ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੇ chinador ਵੇਚਦੇ ਨੇ। ਇਹਦੇ ਨਾਲ ਨੁਕਸਾਨ ਅੱਜ ਬੱਚੇ ਦਾ ਹੋਇਆ, ਸ਼ਾਇਦ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਸਾਡੀ ਤਾਂ ਇਹੀ ਮੰਗ ਹੈ ਪ੍ਰਸ਼ਾਸਨ ਅੱਗੇ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਸਰ, ਅਸੀਂ ਮੰਗ ਆਹੀ ਕਰਦੇ ਹਾਂ ਜੀ, chinador ਬੰਦ ਹੋਣੀ ਚਾਹੀਦੀ ਹੈ ਤੇ ਜਿਹੜੇ ਮਹੱਲਿਆਂ ਦੇ ਵਿੱਚ ਬੱਚੇ ਪਤੰਗ ਉਡਾ ਰਹੇ ਆ, ਪ੍ਰਸ਼ਾਸਨ ਨੂੰ ਉੱਥੇ ਜਾ ਕੇ ਬੰਦ ਕਰਾਉਣੀ ਚਾਹੀਦੀ ਹੈ। ਪਤੰਗ ਉੱਡਦੀ ਤਾਂ ਵੇਖ ਹੀ ਸਕਦੇ ਹਾਂ ਜੀ ਆਪਾਂ, ਉੱਥੇ ਜਾ ਕੇ ਛਾਪਾਮਾਰੀ ਕਰਨੀ ਜੀ, ਬੰਦ ਕਰਾਉਣੀ ਚਾਹੀਦੀ ਹੈ ਔਰ ਪਿੱਛੋਂ ਵੀ ਬੰਦ ਕਰਾਉਣੀ ਚਾਹੀਦੀ ਹੈ ਡੋਰ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਕੇਸ ਆਇਆ ਜੀ?
ਹਾਂ, ਬੱਚਾ ਹੈ ਵਿਚਾਰਾ, 9th class 'ਚ ਬੱਚਾ ਪੜ੍ਹਦਾ ਹੈ। ਬਾਜ਼ਾਰ ਜਾ ਰਿਹਾ ਸੀਗਾ, ਗਲਾ ਵੱਢਿਆ ਗਿਆ ਅੱਧਾ, ਸੱਜੇ ਪਾਸੇ ਦਾ ਗਲਾ ਵੱਢਿਆ ਗਿਆ ਤਾਂ ਪਤੰਗ ਦੀ ਡੋਰ ਦੇ ਨਾਲ।
ਕੀ ਹਾਲਾਤ ਕੀ ਬੱਚੇ ਦੇ, ਕਿਸ ਤਰ੍ਹਾਂ ਦੀ ਨਾੜ ਵੱਢੀ ਗਈ ਹੈ ਜੀ? ਤੁਸੀਂ ਸਰਜਰੀ ਕੀਤੀ ਉਹਦੀ?
ਦੇਖੋ, ਬੱਚਾ ਉਹਦੀ ਨਾੜ ਜੋ ਕੱਟੀ ਗਈ ਹੈ, ਉਹਦਾ ਗਰਦਨ ਸੱਜੇ ਪਾਸੇ ਤੋਂ ਆਲਮੋਸਟ ਸਾਰੀ ਗਰਦਨ ਕੱਟੀ ਗਈ ਹੈ। ਰੱਬ ਦੀ ਮਿਹਰ ਸੀ, ਜੋ ਵੱਡੀ ਨਾੜ ਦਿਮਾਗ ਨੂੰ ਜਾਂਦੀ ਹੈ ਉਹ ਵੀ ਬਚ ਗਈ ਤੇ ਸਾਹ ਦੀ ਨਾੜ ਵੀ ਬਚ ਗਈ। ਲੇਕਿਨ ਬੱਚਤ ਸਿਰਫ ਸਾਹ ਦੀ ਨਾੜ ਦੇ ਉੱਤੇ ਤਾਂ ਕੱਟ ਲੱਗ ਗਿਆ, ਲੇਕਿਨ ਬੱਚਤ ਇੰਨੀ ਰਹਿ ਗਈ ਕਿ ਵੱਡੀ ਨਾੜ ਕੱਟੀ ਨਹੀਂ ਗਈ। ਇਹ ਖੁਦਕਿਸਮਤੀ ਸੀ, ਰੱਬ ਦੀ ਮਿਹਰ ਸੀ ਜੋ ਇਹ ਬੱਚਤ ਰਹਿ ਗਈ।
ਕਿੰਨੇ ਦਿਨਾਂ 'ਚ ਬੱਚਾ ਰਿਕਵਰ ਕਰ?
ਇਹਨੂੰ ਲੱਗਣਗੇ 10-15 ਦਿਨ ਲੱਗ ਜਾਣਗੇ ਜੀ ਮਿਨੀਮਮ।
ਸਰ, chinador ਲਗਾਤਾਰ ਵਿਕ ਰਹੀ ਹੈ, ਪ੍ਰਸ਼ਾਸਨ ਤੋਂ ਕੀ ਮਤਲਬ?
ਦੇਖੋ, ਪ੍ਰਸ਼ਾਸਨ ਦੇ ਸਾਹਮਣੇ ਹੈ ਜੀ ਇਹ। ਅਸੀਂ ਰਿਕੁਐਸਟ ਕਰਾਂਗੇ ਪ੍ਰਸ਼ਾਸਨ ਨੂੰ ਕਿ ਇਸ ਚੀਜ਼, ਜੋ ਚੀਜ਼ ਤੇ ਬੈਨ ਹੈ, ਉਹਨੂੰ ਸਖਤੀ ਨਾਲ ਇੰਪਲੀਮੈਂਟ ਕੀਤਾ ਜਾਏ। ਅੱਜ ਇਹ ਬੱਚਾ ਹੈ, ਭਗਵਾਨ ਦੀ ਮਿਹਰ ਸੀ ਤਾਂ ਬਚ ਗਿਆ, ਲੇਕਿਨ 1% ਵੀ ਇੱਧਰ ਉੱਧਰ ਹੁੰਦਾ ਤੇ ਅੱਜ ਕਿਸੇ ਨੇ ਆਪਦਾ ਬੱਚਾ ਖੋ ਦੇਣਾ ਸੀਗਾ। ਤੇ ਰਿਕੁਐਸਟ ਹੈ ਪ੍ਰਸ਼ਾਸਨ ਨੂੰ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਅੱਗੇ ਤੋਂ ਕਿਸੇ ਤੇ ਅਜਿਹਾ ਹਾਦਸਾ ਨਾ ਹੋਏ।